ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਲੌਗ ਆਪਣਾ ਹੋ ਗਿਆ ਸ਼ੁਰੂ ਰਸਤੇ ਚੋਂ। ਠੰਡ ਪੂਰੀ ਹੋ ਗਈ ਹੁਣ। ਹੁਣ ਜਦੋਂ ਜਾਈਦਾ ਤੜਕੇ ਤੜਕੇ ਪੂਰੀ ਠੰਡ ਲੱਗਦੀ, ਧੁੰਦ ਵਧੀਆ ਪੈਣ ਡੈ ਪਈ ਆ। ਕਣਕ ਦੀ ਬਿਜਾਈ ਦਾ ਜਿਹੜਾ ਵਾ ਬਹੁਤ ਢੁਕਵਾਂ ਮੌਸਮ ਐਤਕੀਂ ਬਣ ਚੱਲਿਆ। ਤੇ ਵਾਹਿਗੁਰੂ ਕਿਰਪਾ ਰੱਖੇ, ਮੀਂਹ ਕਣੀ ਤੋਂ ਬਚਾ ਰੱਖੇ ਤੇ ਜਿਹੜੀ ਆ ਕਣਕ ਦੀ ਬਿਜਾਈ ਜਿਹੜੀ ਆ ਨਵੰਬਰ ਦੇ ਵਿੱਚ ਸ਼ੁਰੂ ਹੋ ਜਾਣੀ ਤਕਰੀਬਨ। ਉਹਦਾ ਕਿਤੇ ਕਿਤੇ ਵਿਰਲੀ ਵਿਰਲੀ ਹੋ ਗਈ ਆ, ਪਰ ਨਵੰਬਰ ਦੇ ਵਿੱਚ ਪੂਰੀ ਵਧੀਆ ਤਿਆਰ ਹੋ ਜੂਗੀ। ਹੁਣ ਪਹੁੰਚ ਗਏ ਆਪਾਂ ਬੰਦਿਆਂ ਦੀ ਚਾਹ ਲੈ ਕੇ ਸ਼ੈੱਡ ਦੇ ਵਿੱਚ। ਸਵੇਰੇ ਸਵੇਰੇ ਸਾਰੇ ਪਿੰਡਾਂ ਦੇ ਵਿੱਚ ਗੁਰਬਾਣੀ ਜਿਹੜੀ ਆ ਜਾਪ ਹੋਣ ਡਿਆ, ਕਿੱਡਾ ਵਧੀਆ ਲੱਗਦਾ ਗੁਰਬਾਣੀ ਸੁਣਨਾ, ਕੰਨਾਂ 'ਚ ਪੈਂਦੀ, ਕਿਤੇ ਨਾ ਕਿਤੇ ਤੇ ਬੰਦੇ ਦਾ ਮਨ ਜਿਹੜਾ ਸਹੀ ਹੁੰਦਾ ਹੀ ਆ। ਕੰਮ ਜੋਰਾਂ ਸ਼ੋਰਾਂ ਨਾਲ ਹੀ ਆ। ਫੇਰ ਜਾਪਦਾ ਇਹਨਾਂ ਨੇ। ਬਹੁਤ ਧੁੰਦ ਪਈ ਵੀ, ਬਹੁਤ ਜ਼ਿਆਦਾ। ਇੰਨਾ ਦਿਨ ਲੱਗ ਜਾਂਦਾ ਵਾ, ਕੰਮ ਸਹੀ ਹੋ ਜਾਂਦਾ। ਫੇਰ ਅੱਜ ਬੈਲਰ ਦਾ ਤੇ ਹਲਾਂ ਦੇ ਫਾਲੇ ਚੇਂਜ। ਦੂਸਰਾ ਬਲੌਕ ਆਪਣਾ ਹੋ ਗਿਆ ਸ਼ੁਰੂ। 25-25 ਦਾ ਇੱਕ ਬਲੌਕ ਲੱਗ ਗਿਆ। ਉਹ ਸਾਰਾ ਯਾਰ ਸਿੱਧਾ ਕਰੋ ਯਾਰ, ਸਵਾਦ ਜਿਹਾ ਨਹੀਂ ਮੈਨੂੰ ਉਹਦਾ ਕੰਮ ਦਾ। ਜਾ ਗੁਰੂਆ। ਸ਼ਿਵਾ, ਐਡੀ ਰੀਝ ਨਾਲ ਮੈਂ ਤੈਨੂੰ ਆਖਿਆ ਸਿੱਧਾ ਲਾਈਂ ਯਾਰ। ਕੋਈ ਗੱਲ ਨਹੀਂ।
ਅਸੀਂ ਤਾਂ ਉੱਤੇ ਲਾਉਂਦੇ ਆ, ਥੱਲੇ ਤੇ ਮਿੱਠੂ ਨਹੀਂ ਲਾਇਆ।
ਮੈਨੂੰ ਥੋੜ੍ਹਾ ਵਹਿਮ ਪੈ ਗਿਆ ਸੀ ਵੀ ਇਹਦੇ ਵਿੱਚ ਧੂੰਆਂ ਨਿਕਲਣ ਡਿਆ ਪਿਆ, ਇਹਦੇ ਵਿੱਚ ਚਿਮਨੀ ਜਿਹੀ ਛੱਡਤੀ ਇੱਕ, ਇਹਦੇ ਨਾਲ ਫਰਕ ਪੈ ਗਿਆ। ਥੋੜ੍ਹਾ ਤਜਰਬਾ ਘੱਟ ਹੋਣ ਨਾਲ, ਜਿੱਦਾਂ ਮੈਂ ਚਾਹੁੰਦਾ ਸੀ ਵੀ ਲੱਗੇ 25-25 ਦਾ, ਉਹ ਨਹੀਂ ਲੱਗਾ, ਵਿੰਗਾ ਟੇਢਾ ਜਿਹਾ ਲੱਗ ਗਿਆ, ਟਾਈਮ ਪਾਸ ਹੋ ਗਿਆ।
ਓਏ ਇਹਨੂੰ ਸ਼ਿਵਾ, ਐ ਕਹਿੰਦੇ ਗੱਠ ਨਾਲ ਗੱਠ ਜੋੜ ਕੇ ਲਾਇਆ ਕਰੋ, ਫਿਰ ਚੂਹਾ ਨਹੀਂ ਵੜਦਾ। ਆ ਤੁਸੀਂ ਜਿੱਦਾਂ ਲਾਉਂਦੇ ਨਾ ਵਿੱਚ ਸੰਨ੍ਹ ਛੱਡ ਕੇ, ਏਦਾਂ ਨਹੀਂ ਕੰਮ।
ਅੰਦਰ ਖਿੱਚਣ ਦਾ, ਖਿੱਚਣ ਦਾ ਅੰਦਰ।
ਆਪਣਾ ਸਬਜ਼ੀ ਦਾ ਸਿਸਟਮ ਸਾਰਾ। ਵਾਹਿਗੁਰੂ। ਉਹ ਗ੍ਰਾਈਂਡਰ ਕੋਲ ਆ, ਉੱਥੇ ਲਾਗੇ ਲੈ ਜਾਓ ਤੇ ਵੱਢ ਲਓ। ਲੈ ਗਈਆਂ ਆਪਣੀਆਂ, ਡੀਜ਼ਲ ਦਾ ਟੈਂਕਰ ਹੋ ਗਿਆ ਖਤਮ। ਤੇ ਤੋਰਦੇ ਅੱਜ। ਹੁਣ ਸ਼ੇਰਾਂ ਦੀਆਂ ਰੋਟੀ ਪਾਣੀ ਲਿਆ ਕੇ ਤੇ ਗੱਡੀ ਨੂੰ ਪਾਣੀ ਮਾਰਦੇ ਥੋੜ੍ਹਾ ਜਿਹਾ ਯਾਰ, ਜ਼ਿਆਦਾ ਲਿਬੜੀ ਪਈ। ਮਾਰੋ ਅੱਲਾ ਜਾਨੋ। ਮੂਲੀਆਂ।
ਲੱਸੀ ਗੁਰੂਆ ਬੜੀ ਸਵਾਦ ਈ।
ਲੂਣ ਪਾਉਣ ਵਾਲਾ ਕਹਿੰਦਾ।
ਲੂਣ ਵੀ ਨਹੀਂ ਸੈੱਟ।
ਕਬੱਡੀ ਵਾਲੇ ਰੱਖੇ ਨਾ।
ਇਸ ਤਰ੍ਹਾਂ ਲੱਭਣਾ ਤੁਹਾਨੂੰ ਜੁਗਾੜ।
ਮੰਡੀਆਂ ਛੱਡੀਆਂ।
ਚਲਾ ਮੁੰਡੇ ਨੂੰ। ਬੱਸ ਕਰਦੇ ਕਿ ਹੁਣ ਗਾੜੀ ਉਹ ਗੱਲ। ਠੰਡੇ ਨਾਲ ਗਲਾਸ ਧੋ ਕੇ ਬੰਦੇ ਠੰਡਾ ਪੀ ਲਿਆ।
ਉਹ ਤੇ ਚਾਹ ਪਾ ਤੀ ਵਿੱਚ ਤੇ ਪਾਣੀ ਹੈਗਾ ਨਹੀਂ। ਨਲਕਾ ਸੁੱਕ ਗਇਆ, ਨਲਕਾ ਸੁੱਕ ਗਿਆ। ਚਾਹ ਪਾਈ ਚੁੱਕ ਕੇ, ਚਾਹ ਪਾ ਕੇ। ਪੀ ਲਾ। ਪੀ ਲਾ।
ਬੋਤਲ ਲੈ ਲਓ, ਬੋਤਲ ਭਰ ਲਿਆ।
ਬੋਤਲ ਭਰ ਲਓ, ਬੋਤਲ ਲੈ ਲਓ। ਚਲੋ ਮੁੰਡੇ।
ਬੋਤਲ ਲੈ ਲਓ ਮੇਰੇ ਤੋਂ ਬੋਤਲ। 20 ਰੁਪਏ ਮਹਿੰਗਾ ਲਾਉਣੇ ਹੋਣੇ ਹੋਰ।
650।
ਮਾਰਕੀਟ 'ਚ 600 ਦਾ ਮਿਲਦਾ।
ਠੰਡੇ।
ਕਹਿੰਦਾ ਮੈਂ ਆਪਦੇ ਆਪ ਨੂੰ ਪੂਰਾ ਮਨ ਬੱਧਾ, ਮੈਂ ਮਿੱਠਾ ਨਹੀਂ ਪੀਣਾ ਤੇ ਜੀ ਪੂਰਾ ਕਰਨ ਡਿਆ ਹੁੰਦਾ।
ਮੇਰੇ ਵਾਲਾ ਆ, ਮੇਰੇ ਵਾਲੀ ਆ।
ਆ ਫੜ, ਪਿਆ ਦੇ ਇਹਨਾਂ ਨੂੰ।
ਇਹ ਪੀ ਉਹਨਾਂ ਨੂੰ।
ਅੱਜ ਮੁੰਡਿਆਂ ਦੀ ਦੂਜੀ ਦੂਜੀ ਟਰਾਲੀ, ਅੱਜ ਫੇਰ ਇਹਨਾਂ ਦਿਹਾੜੀ ਕੁੱਲ ਕਰਕੇ ਰੱਖਤੀ ਮੁੰਡਿਆਂ ਨੇ।
ਨਹੀਂ, ਨਹੀਂ, ਲੈ ਜਾਣਗੇ ਨੱਪ ਕੇ।
8-10 ਟਰਾਲੀਆਂ ਤੇ ਚਾਹੀਦੀਆਂ, ਪਰ ਅੱਠ ਹੀ ਲੈ ਜਾਣ ਬੜੀਆਂ।
ਕੱਢਾਂਗੇ ਬਾਬਾ ਜੀ, ਕੱਢਾਂਗੇ।
ਨਿਕਲਣੀ ਨਹੀਂ ਜਾਪਦੀ।
ਸਾਫ਼ ਹੋ ਜਾਏਗਾ ਫਿਰ ਵੀ ਕੱਢ ਦੂੰਗਾ ਯਾਰ।
ਨਹੀਂ ਨਿਕਲਣੀ।
और तब ਕੀ ਕਰਨਾ ਯਾਰ।
ਹੁਣ ਮੁੰਡਿਆਂ ਨੂੰ ਪ੍ਰਸ਼ਾਦਾ ਪਾਣੀ ਛਕਾ ਕੇ ਅੱਜ ਸਮਾਨ ਲਿਆਂਦਾ ਵਾ। ਅਰਸ਼ ਭਾਜੀ ਵੀ ਆ ਗਏ ਆ। ਠੰਡੇ ਦੀਆਂ ਬੋਤਲਾਂ ਵਿੱਚ ਅੱਜ ਫਾਰਮ ਤੇ ਨਵੀਂ ਗਰੀਸ ਗਨ, ਟੈਂ ਟੈਂ ਟੈਂ। ਤੇ ਇੱਕ ਆਹ ਟੂਲ ਲਿਆਂਦਾ ਨਟ ਖੋਲ੍ਹਣ ਵਾਲਾ।
ਆ ਬਾਬਾ ਕੀ ਤੇ ਚੀਜ਼।
ਅੱਜ ਡੀਜ਼ਲ ਥੋੜ੍ਹਾ ਘੱਟ ਹੀ, ਅੱਜ ਕੰਮ ਵੀ ਬਹੁਤ ਜ਼ਿਆਦਾ ਖਿੱਚਿਆ ਗਿਆ। ਅੱਜ 25 ਕਿੱਲਿਆਂ ਦੇ ਲਾਗੇ ਮੁੰਡੇ ਨੇ ਠੋਕ ਕੇ ਰੱਖਤਾ ਬੈਲਰ ਐਨ, ਤੇ ਸ਼ਾਮਾਂ ਤੱਕ ਇਹਨੇ ਅੱਜ ਲੈ ਜਾਣਾ। ਅੱਜ ਪੂਰੀ ਇੱਕ ਸੁੱਕੀ ਬਹੁਤ ਪਰਾਲੀ, ਸੁੱਕੀ ਪਰਾਲੀ ਦਾ ਬਹੁਤ ਜ਼ਿਆਦਾ ਫਾਇਦਾ ਵਾ। ਅੱਜ 30 ਕਿੱਲਿਆਂ ਨੂੰ ਹੱਥ ਫੇਰਾਂਗੇ ਨਾ ਓਏ, 30 ਕਿੱਲਿਆਂ ਨੂੰ ਹੱਥ ਫਿਰ ਜੂ ਅੱਜ। ਅੱਜ 30 ਕਿੱਲੇ ਥਾਂ ਬਚ ਜਾਣਾ, ਕਿਉਂਕਿ ਮਾਲ ਸੁੱਕਾ ਵਾ ਤੇ ਪਹਿਲੇ ਮੀਡੀਅਮ 'ਚ ਟਰੈਕਟਰ ਤੁਰਿਆ ਆਉਂਦਾ, ਭੱਜਿਆ ਹੀ ਆਉਂਦਾ। ਤੇ ਇਹ ਚੀਜ਼ ਦਾ ਬਹੁਤ ਜ਼ਿਆਦਾ ਬੈਨੀਫਿਟ ਵਾ। ਜੇ ਮਾਲ ਗਿੱਲਾ ਹੋਵੇ ਫੇਰ ਤੇ ਪਹਿਲਾ ਦੂਜਾ ਲੋ ਹੀ ਚੁੱਕਦਾ ਵਾ। ਠੰਡਾ ਠੁੰਡਾ ਲਿਆਂਦਾ ਅੱਜ ਮੁੰਡਿਆਂ ਨੇ, ਸਵੇਰ ਦਾ ਕੰਮ ਬੜਾ ਖਿੱਚਿਆ ਵਾ। ਮੈਂ ਤੇ ਬਸ ਤੇਰੇ ਫੇਰੇ ਤੇ ਕਦੀ ਰੋਟੀ ਲੈ ਜਾ। ਤੇ ਰਣਜੋਤ ਭਾਜੀ ਨੇ ਵੀ ਇੱਕ ਚੰਦ ਚਾੜ੍ਹਿਆ ਵਾ ਅੱਜ, ਖੰਭੇ 'ਚ ਮਾਰ ਕੇ ਟੈਨ ਵਿੰਗੀ ਕਰਤੀ ਆ। ਇਹਨੂੰ ਵੀ ਸਰੋਪਾ ਦੇਣਾ ਪੈਣਾ ਵਾ। ਆਹ ਉੱਥੇ ਚਾੜ੍ਹਤੀ। ਇਹ ਵੀ ਮੇਨ ਡਰਾਈਵਰਾਂ 'ਚ ਆਉਣ ਡਿਆ ਪਿਆ, ਹੈਵੀ ਡਰਾਈਵਰਾਂ 'ਚ।
ਇੱਕੋ ਇੱਕ ਸਾਡਾ ਮਾਮਾ ਤੇ ਉਹ ਵੀ ਕੰਮ ਨਹੀਂ ਸਿੱਧਾ ਕਰਦਾ। ਪਿੱਛੇ ਕਰ, ਪਿੱਛੇ ਤਾਂ ਭਰ ਫੇਰ।
ਹੁਣ ਜਿੱਦਾਂ ਕਿ ਆਪਣੇ ਨਾਲ ਆ ਮੁੰਡੇ ਸਾਰੇ ਸ਼ਿਵਾ ਬਿਹਾਰ ਦੇ ਆ, ਸਾਰੇ ਬਿਹਾਰ ਦੇ ਆ। ਵੇਖੋ ਕਿੰਨੀ ਮਿਹਨਤ ਆ। ਆਪਾਂ ਜਿੱਦਾਂ ਪਿੱਛੇ ਜਿਹੇ ਬੜੀ ਹੋਈ ਖਬਰ ਵੀ ਜਿਹੜੇ ਆ ਪ੍ਰਵਾਸੀ ਭਜਾ ਦਿਓ ਇੱਥੋਂ। ਹੁਣ ਕਿੰਨਾ ਕੰਮ ਯਾਰ, ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਆਪਣੇ ਨਾਲ ਇਹ ਕਮਾਈ ਕਰਨ ਡਏ ਆ ਸਾਰੀ ਦਿਹਾੜੀ। ਇਹ ਵੀ ਨਹੀਂ ਵੀ ਕੋਈ ਬੇਈਮਾਨੀ, ਜਿੰਨਾ ਇਹਨਾਂ ਨੂੰ ਆਖਤਾ ਓਨਾ ਇਹਨਾਂ ਕੰਮ ਕਰਨਾ ਹੀ ਕਰਨਾ, ਭਾਵੇਂ ਤੂੰ ਲਾਗੇ ਹੋਵੇ ਜਾਂ ਨਾ ਹੋਵੇ। ਤੇ ਸਵੇਰੇ ਤੜਕੇ ਉੱਠ ਕੇ ਬੰਦਿਆਂ ਨੇ ਕੰਮ ਤੇ ਲੱਗ ਪੈਣਾ ਤੇ ਰਾਤ ਨੂੰ ਜਿੰਨੀਆਂ ਟਰਾਲੀਆਂ ਦਾ ਠੇਕਾ ਮਾਰਿਆ, ਓਨੀਆਂ ਟਰਾਲੀਆਂ ਪੂਰੀਆਂ ਕਰਨੀਆਂ। ਮੇਰੇ ਨਾਲ ਦਿਹਾੜੀ ਦੇ ਕੰਮ ਕਰਦੇ ਆ ਤੇ ਮੈਨੂੰ ਕਦੀ ਵੀ ਇੱਕ ਵਾਰ ਵੀ ਆਖਣ ਦੀ ਲੋੜ ਨਹੀਂ ਪਈ ਵੀ ਅੱਜ ਤੁਸੀਂ ਕੰਮ ਘੱਟ ਕੀਤਾ। ਚਲੋ ਕਿਸੇ ਦਿਨ ਕੰਮ ਘੱਟ ਵੀ ਨਿਬੜਦਾ ਵਾ ਤੇ ਬਾਕੀ ਬੜੇ ਤਨੋਂ ਮਨੋਂ ਵੀਰ ਆਪਣੇ ਨਾਲ ਇਹ ਕੰਮ ਕਰਦੇ ਆ। ਤੇ ਹਰ ਇੱਕ ਇਨਸਾਨ ਇੱਕੋ ਜਿਹਾ ਨਹੀਂ ਹੁੰਦਾ। ਜੇ ਪ੍ਰਵਾਸੀ ਕੁਛ ਮਾੜੇ ਆ ਤੇ ਪ੍ਰਵਾਸੀ ਚੰਗੇ ਵੀ ਬੜੇ ਆ। ਇੱਦਾਂ ਪੰਜਾਬੀ ਵੀ ਚੰਗੇ ਆ ਤੇ ਮਾੜੇ ਵੀ ਆ। ਇਸ ਕਰਕੇ ਇੱਕ ਦੀ ਗਲਤੀ ਜਿਹੜੀ ਆਪਾਂ ਸਾਰਿਆਂ ਨੂੰ ਨਹੀਂ ਦੇ ਸਕਦੇ। ਕਦੀ ਵੀ ਕਿਸੇ ਨੂੰ ਨਾ ਇੱਦਾਂ ਇੱਕ ਦੀ ਗਲਤੀ ਦੇ ਨਾਲ ਸਾਰਿਆਂ ਨੂੰ ਨਾ ਤੋਲੋ, ਕਿਉਂਕਿ ਉਹਨਾਂ ਦੇ ਭਾ ਦਾ ਇਹੋ ਅਮਰੀਕਾ ਕੈਨੇਡਾ ਵਾ, ਕਮਾਈ ਕਰਨ ਡਏ ਆ। ਜਿਹਨਾਂ ਨਾਲ ਕਮਾਈ ਨਾਲ ਵਾਸਤਾ, ਉਹਨਾਂ ਦਾ ਕਮਾਈ ਨਾਲ ਵਾ, ਜਿਹੜੇ ਸ਼ਰਾਬੀ ਕਬਾਬੀ, ਉਹਨਾਂ ਦਾ ਸ਼ਰਾਬੀ ਕਬਾਬੀਆਂ ਨਾਲ ਵਾ। ਇਹੋ ਜਿਹੇ ਇਨਸਾਨ ਲੱਭੇ ਵੇਖਿਆ ਕਰੋ ਵੀ ਜਿਹੜਾ ਤੇ ਬੰਦਾ ਕਮ ਨਹੀਂ ਕਰਦਾ, ਅਵਾਰਾਗਰਦੀ ਕਰਦਾ, ਉਹਨੂੰ ਤੇ ਹਾਂ ਭਜਾਉਣ ਦਾ ਆਪਣਾ ਫਰਜ਼ ਵੀ ਆ ਬਹੁਤ ਜ਼ਿਆਦਾ। ਤੇ ਬਾਕੀ ਚਲੋ ਜਿੱਦਾਂ ਵੀ ਆ, ਸਾਰੇ ਨਾਲ ਨਾਲ ਤੁਹਾਡੇ ਲੱਗੇ ਰਹਿੰਦੇ ਆ। ਤੇ ਅੱਜ ਇਹਨਾਂ ਦੀ ਚੌਥੀ ਚੌਥੀ ਟਰਾਲੀ ਆ, ਅੱਠ ਟਰਾਲੀਆਂ ਕੱਢ ਦੇਣ ਲੱਗੇ ਆ ਤੇ ਪੂਰਾ ਕੰਮ ਖਿੱਚ ਕੇ। ਤੇ ਹੁਣ ਗੱਠਾਂ ਦਾ ਕੰਮ ਆਪਣਾ ਜਿਹੜਾ ਵਾ ਬਹੁਤ ਸਪੀਡ ਨਾਲ ਚੱਲਣ ਡਿਆ। ਕਣਕ ਦੀ ਬਿਜਾਈ ਜਿਹੜੀ ਆ ਤੇ ਅਜੇ ਜਿਹੜੀ ਆ ਕਿਤੇ ਕਿਤੇ ਵਿਰਲੀ ਵਿਰਲੀ ਹੋਣ ਡੈ ਪਈ ਆ। ਆਲੂਆਂ ਦੀ ਬਿਜਾਈ ਜਿਹੜੀ ਤਕਰੀਬਨ ਜਿਹੜੀ ਆ ਉਹ ਖਤਮ ਹੋ ਚੱਲੀ ਆ ਜਾਂ ਕਈਆਂ ਥਾਵਾਂ ਤੇ ਸ਼ੁਰੂ ਹੋਈ ਆ। ਵੀ ਜਿੱਦਾਂ ਜਿੱਦਾਂ ਵੀ ਕਿਸੇ ਦਾ ਸਿਸਟਮ ਆ, ਉੱਦਾਂ ਉੱਦਾਂ ਹੀ ਅਗਲਾ ਉਹਦੀ ਅਪਰੋਚ ਕਰਦਾ ਵਾ। ਕਿਉਂਕਿ ਅਸੀਂ ਕਣਕ ਪਿਛਲੀ ਵਾਰ ਲੇਟ ਬੀਜੀ ਸੀ ਤੇ ਵਧੀਆ ਨਿਕਲੀ ਸੀ, ਤੇ ਕਈਆਂ ਨੇ ਅਗੇਤਰੀ ਬੀਜੀ, ਵਧੀਆ ਨਿਕਲੀ। ਹਰ ਇੱਕ ਦਾ ਆਪੋ ਆਪਣਾ ਸਿਸਟਮ, ਜਿੱਦਾਂ ਜਿੱਦਾਂ ਕਿਸੇ ਦਾ ਰੋਗ ਆਉਂਦਾ। ਕਾਹਲੀ ਨਾ ਕਰ ਸ਼ਿਵਾ, ਕਾਹਲੀ ਨਾ ਕਰ, ਐਂ ਤਸੱਲੀ ਨਾਲ ਕੰਮ ਕਰ। ਤੇ ਹੁਣ ਅੱਜ ਸਾਡਾ ਇੱਧਰ ਕਬੀਰਪੁਰ ਦਾ ਸਵੇਰੇ ਸ਼ਾਇਦ ਨਿਬੜ ਜੇ ਤੇ ਮੁੜ ਕੇ ਪਿੰਡ ਵਾਲੀ ਸਾਈਡ ਗੱਠਾਂ ਬੱਝੀਆਂ ਪਈਆਂ, ਉਹ ਚੁੱਕਾਂਗੇ। ਜੀ ਮੈਂ ਬਹੁਤ ਸਿਫਤ ਕਰਦਾ ਹਰ ਇੱਕ ਵਲੌਗ, ਸਿਆ ਤੂੰ ਵੇਖਦਾ ਹੀ ਨਹੀਂ ਵਲੌਗ।
ਕਿਉਂ ਨਹੀਂ ਵੇਖਣਾ? ਪਰ ਦੋ ਕੁ ਦਿਨ ਹੋ ਗਏ ਲੇਟ ਨਹੀਂ ਮੈਂ। ਸਵੇਰੇ ਆਪ ਲੇਟ ਉੱਠੀ ਦਾ, ਵਲੌਗ ਕੀ ਵੇਖਣਾ।
ਸਹੀ ਗੱਲ ਆ, ਵਲੌਗ ਵੇਖੀ ਦਾ।
ਗੁੱਲਾ ਹੈਗਾ ਕੋਈ?
ਹਥੌੜਾ ਹੈਗਾ ਯਾਰ ਆਪਣੇ ਕੋਲ, ਹਥੌੜਾ ਤੇ ਹੈਗਾ ਨਹੀਂ ਆਪਣਾ।
ਆਇਆ ਸਾਲਿਆ, ਭੱਜਿਆ ਨਾ। ਉਰੇ ਆ। ਆਹੋ।
ਦਿਨ ਰਾਤ ਕੰਮ ਚੱਲਦਾ ਤੂੰ ਚਾਚਾ। ਚਾਚਾ, ਇਹ ਸਾਰੇ ਖੋਲ ਕੇ ਨਿਕਲਣਾ ਬਾਹਰ ਤੇ।
ਆ ਕੜੋਚੀ ਨਾ ਖੋਲੋ।
ਸਾਰਾ ਖੋਲ ਲਈਏ। ਕੜੋਚੂ ਲਿਆ 17 ਨੰਬਰ ਵਾਲਾ।
ਆ ਲੋ ਹੱਥ।
ਆ ਤੇ ਕੜੋਚੂ ਫੜ। ਇਹ ਸ਼ਸਤਰ ਬਸਤਰ।
ਕਿੰਨੇ ਕੁ ਲੱਗ ਗਏ ਓਏ?
ਮੈਂ ਤੇ ਜੀ ਬੜੇ।